ਪੰਜਾਬ ਤੇ ਹਰਿਆਣਾ ਹਾਈਕੋਰਟ ਨੇ chandigarh ਦੇ ਇੱਕ ਸੀਲਡ hotel turquoise ਦੀ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਮੰਗ ਕੀਤੀ ਗਈ ਸੀ ਕਿ ਉਹਨਾਂ ਦੇ hotel ਨੂੰ ਜੋ ਸੀਲ ਕੀਤਾ ਗਿਆ ਉਹ ਹਟਾ ਦਿੱਤਾ ਜਾਏ, ਪਰ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਇਸ ਮੰਗ ਨੂੰ, ਇਸ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ, ਇਸ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ ਅਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਇਸ hotel ਦੇ ਵਿੱਚ ਜੋ ਵੀ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ, ਬਿਲਡਿੰਗ ਬਾਈਲਾਜ਼ ਦੀ ਉਲੰਘਣਾ ਕੀਤੀ ਗਈ ਹੈ, ਉਹਨਾਂ ਨੂੰ ਦੂਰ ਕਰ ਲਿਆ ਜਾਏ, ਜਿਸ ਤੋਂ ਬਾਅਦ ESTATE ਅਫਸਰ ਜਾ ਕੇ ਚੈੱਕ ਕਰਨਗੇ ਤਾਂ ਉਹਨਾਂ ਮੁਤਾਬਿਕ ਖਾਮੀਆਂ ਦੂਰ ਕਰਨ ਤੋਂ ਬਾਅਦ ਇਹਨਾਂ ਹੋਟਲਾਂ ਨੂੰ ਖੋਲ੍ਹ ਦਿੱਤਾ ਜਾਏਗਾ। ਦਰਅਸਲ chandigarh ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਪੰਜ ਬਿਲਡਿੰਗਾਂ ਨੂੰ ਸੀਲ ਕਰ ਦਿੱਤਾ ਗਿਆ ਸੀ ਜਿਨ੍ਹਾਂ ਵਿੱਚ ਬਿਲਡਿੰਗ ਬਾਈਲਾਜ਼ ਦੀ ਉਲੰਘਣਾ ਪਾਈ ਗਈ ਸੀ। ਇਹਨਾਂ ਪੰਜ ਕਮਰਸ਼ੀਅਲ ਬਿਲਡਿੰਗਾਂ ਦੇ ਵਿੱਚ hotel turquoise, hotel Jalandhar sector ਛਿਆਲੀ ਦੇ ਵਿੱਚ ਇੱਕ ਦੁਕਾਨ, ਇਸ ਤੋਂ ਇਲਾਵਾ ਸੈਕਟਰ ਵੀਹ ਦੇ ਵਿੱਚ ਸ਼ੋਰੂਮ ਤੇ ਸੈਕਟਰ ਸਤਾਰਾਂ ਦੇ ਆਫਿਸਿਸ ਸ਼ਾਮਿਲ ਸਨ। ਇਹਨਾਂ ਦੇ ਵਿੱਚ ਉਲੰਘਣਾ ਪਾਈ ਗਈ ਸੀ ਕਿ ਬੇਸਮੈਂਟ ਨੂੰ ਰਿਹਾਇਸ਼ੀ ਕੰਮਾਂ ਦੇ ਲਈ ਇਸਤੇਮਾਲ ਕੀਤਾ ਜਾ ਰਿਹਾ ਸੀ ਅਤੇ ਨਾਲ ਹੀ ਛੱਤ ਤੇ ਸਿਟਿੰਗ ਅਰੇਂਜਮੈਂਟ ਕੀਤਾ ਗਿਆ ਸੀ, ਜੋ ਕਿ ਕਮਰਸ਼ੀਅਲ ਬਿਲਡਿੰਗਸ ਦੇ ਬਾਈਲਾਜ਼ ਦੇ ਉਲਟ ਹੈ।